ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਨਵੀਂ ਵੀਡੀਓ ਵਿੱਚ ਤੇ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਰਿਸ਼ਤੇ ਦੀ ਹਰ ਜਿਹੜੀ ਨਵੀਂ ਅਪਡੇਟ ਆ ਤੁਹਾਨੂੰ ਮਿਲਦੀ ਰਹੇ। ਅਤੇ ਜੇਕਰ ਤੁਸੀਂ ਵੀ ਵਿਆਹ ਕਰਵਾਉਣਾ ਚਾਹੁੰਦੇ ਆ ਤੇ ਐਡ ਲਾਉਣੀ ਚਾਹੁੰਦੇ ਆ ਤਾਂ ਉੱਪਰ ਸਾਡਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉਹ 'ਤੇ ਸੰਪਰਕ ਕਰਕੇ ਸਾਨੂੰ ਬਾਇਓਡਾਟਾ ਸੈਂਡ ਕਰ ਸਕਦੇ ਹੋ। ਤਾਂ ਦੋਸਤੋ, ਅਸੀਂ ਹਰ ਧਰਮ, ਹਰ ਜਾਤੀ, ਹਰ ਦੇਸ਼ ਦੇ ਤਕਰੀਬਨ ਇੱਥੇ ਰਿਸ਼ਤੇ ਆਪਣੇ ਕੋਲ ਮੌਜੂਦ ਹੁੰਦੇ ਆ। ਡਿਵੋਰਸ ਵਾਲੇ ਰਿਸ਼ਤੇ ਵੀ, ਡੈਥ ਵਾਲੇ ਰਿਸ਼ਤੇ ਵੀ, ਤਾਂ ਬੱਚੇ ਵਾਲੇ ਵੀ, ਬਿਨਾਂ ਬੱਚੇ ਵਾਲੇ ਵੀ। ਤਾਂ ਜਿਹੋ ਜਿਹੀ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਸਾਨੂੰ ਨਾਲ ਸੰਪਰਕ ਕਰ ਸਕਦੇ ਹੋ। ਤਾਂ ਬੇਨਤੀ ਰਹੂਗੀ, ਫੋਨ ਕਾਲ ਜਿਹੜੀ ਹੈਗੀ ਆ, ਤੁਸੀਂ ਤਕਰੀਬਨ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਸਾਨੂੰ ਫੋਨ ਕਾਲ ਕਰਿਆ ਕਰੋ ਤੇ ਉਸ ਤੋਂ ਪਹਿਲਾਂ ਤੁਸੀਂ ਸਾਨੂੰ ਬਾਇਓਡਾਟਾ ਸੈਂਡ ਕਰਕੇ ਮੈਸੇਜ ਕਰ ਸਕਦੇ ਆ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਜਦੀ ਤੁਹਾਡੇ ਤੁਹਾਡੀ ਜਾਂ ਰਿਸ਼ਤੇਦਾਰ ਨਾਲ, ਕਿਸੇ ਨਾਲ, ਭੈਣ ਭਰਾ ਨਾਲ ਡਾਟਾ ਜਿਹੜਾ ਮੈਚਿੰਗ, ਪ੍ਰੋਫਾਈਲ ਮੈਚਿੰਗ ਕਰਦੀ ਹੁੰਦੀ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤਾਂ ਦੋਸਤੋ, ਲੜਕਾ ਬਹੁਤ ਸੋਹਣਾ ਸੁਨੱਖਾ, ਜੱਟ ਸਿੱਖ ਪਰਿਵਾਰ ਦਾ ਲੜਕਾ ਜੀ। ਤਾਂ ਲੜਕੇ ਦਾ ਬਰਥ ਹੈਗਾ ਜੀ ਉੱਨੀ ਸੌ ਇਕਾਨਵੇਂ ਦਾ ਲੜਕੇ ਦਾ ਬਰਥ ਆ, ਮੋਗਾ ਏਰੀਆ ਜੀ, ਠੀਕ ਆ। ਤਾਂ ਲੜਕੇ ਦੀ ਹਾਈਟ ਪੰਜ ਫੁੱਟ ਗਿਆਰਾਂ ਇੰਚ ਆ ਜੀ। ਸਟੱਡੀ ਲੜਕੇ ਨੇ ਕੀਤੀ ਆ, ਪਲੱਸ ਟੂ ਲੜਕੇ ਨੇ ਕੀਤੀ ਆ ਤੇ ਉਸ ਤੋਂ ਬਾਅਦ ਵੈਲਡਰ ਦਾ ਡਿਪਲੋਮਾ ਕੀਤਾ ਹੋਇਆ ਤੇ ਸਿਵਲ ਇੰਜੀਨੀਅਰਿੰਗ ਕੀਤਾ ਦਾ ਡਿਪਲੋਮਾ ਕੀਤਾ ਹੋਇਆ। ਤਾਂ ਦੋਸਤੋ, ਜਿਮ ਸਟੱਡੀ ਲੜਕੇ ਦੀ ਕੀਤੀ ਹੋਈ ਹੈ ਤੇ ਜਿਮ ਦਾ ਟ੍ਰੇਨਰ ਆ। ਬਹੁਤ ਹੀ ਸੋਹਣਾ ਸੁਨੱਖਾ ਲੜਕਾ, ਚੰਡੀਗੜ੍ਹ ਦੇ ਵਿੱਚ ਜੌਬ ਕਰ ਰਿਹਾ ਤੇ ਇੱਕ ਲੱਖ ਰੁਪਈਆ ਸੈਲਰੀ ਹੈ ਜੀ। ਤਾਂ IELTS ਵੀ ਲੜਕੇ ਨੇ ਕੀਤੀ ਹੋਈ ਜੀ, ਸਾਢੇ ਪੰਜ ਬੈਂਡ ਆਏ ਸੀ। ਤੇ ਜੱਟ ਸਿੱਖ ਪਰਿਵਾਰ ਦਾ ਲੜਕਾ ਜੀ, ਇਕਲੌਤਾ ਬੇਟਾ ਤੇ ਤਕਰੀਬਨ ਜਿਹੜੀ ਤਿੰਨ ਕਰੋੜ ਦੀ ਪ੍ਰਾਪਰਟੀ ਆ ਉਹ ਲੜਕੇ ਨੂੰ ਆਉਂਦੀ ਹੈ ਜੀ। ਤਾਂ ਲੜਕਾ ਬਹੁਤ ਸੋਹਣਾ ਸੁਨੱਖਾ, ਲੜਕੀ ਚਾਹੀਦੀ ਹੈ ਜੀ। ਚਾਹੇ IELTS ਵਾਲਾ ਪਰਿਵਾਰ ਹੋਵੇ, ਲੜਕੇ ਵਾਲੇ ਖਰਚਾ ਕਰ ਦੇਣਗੇ, ਚਾਹੇ ਲੜਕੀ ਉਧਰ ਗਈ ਹੋਵੇ ਜੀ ਕੈਨੇਡਾ ਦੇ ਵਿੱਚ, ਤਾਂ ਖਰਚਾ ਲੜਕੇ ਵਾਲੇ ਕਰ ਦੇਣਗੇ, ਚਾਹੇ ਪੀਆਰ ਲੜਕੀ ਹੋਵੇ, ਪੀਆਰ ਲੜਕੀ ਹੋਵੇ, ਚਾਹੇ ਡਿਵੋਰਸ ਵਾਲੀ ਲੜਕੀ ਹੋਵੇ। ਤਾਂ ਤੁਸੀਂ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਲੜਕਾ ਬਹੁਤ ਸੋਹਣਾ ਸੁਨੱਖਾ, ਬਹੁਤ ਵਧੀਆ ਪਰਿਵਾਰ ਆ, ਨਸ਼ੇ ਤੋਂ ਰਹਿਤ ਪਰਿਵਾਰ ਆ। ਤਾਂ ਲੜਕੇ ਦੇ ਜਿਹੜੇ ਨਾਨਕੇ ਆ ਉਹ WELLSETTLED ਹੈਗੇ ਆ ਜੀ ਕੈਲਗਰੀ ਦੇ ਵਿੱਚ, ਉਹਨਾਂ ਦੇ ਆਪਣੇ ਬਿਜ਼ਨਸ ਆ, ਆਪਣਾ ਕੰਮਕਾਰ ਆ ਜੀ। ਤਾਂ ਆਪ ਵੀ ਫੈਮਿਲੀ WELLSETTLED ਫੈਮਿਲੀ ਹੈ ਜੀ, ਬਹੁਤ ਅੱਛੀ ਫੈਮਿਲੀ ਆ। ਤਾਂ ਦੋਸਤੋ, ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਸਾਰਿਆਂ ਦਾ ਧੰਨਵਾਦ ਜੀ।